ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਦੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਲਾਈਨਿੰਗ ਲੱਗੂਗੀ ਸਾਰੇ ਸੂਟਾਂ ਤੇ, ਲਾਈਨਿੰਗ ਲੱਗੂਗੀ ਸਾਰੇ ਸੂਟਾਂ ਤੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਜਿੱਦਾਂ ਕਿ ਉਹਨਾਂ ਨੂੰ ਤੁਸੀਂ ਪਾਰਟੀ ਵੇਅਰ ਵੀ ਰੈਡੀ ਕਰਵਾ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਹੋਇਆ ਦਿਖਾ ਦਿੰਨੀ ਹੈਗੀ। ਜਿੱਦਾਂ ਕਿ ਕੱਲ੍ਹ ਆਪਾਂ ਗ੍ਰੀਨ ਸੂਟ ਪਾਇਆ ਸੀਗਾ, ਕਾਫੀ ਭੈਣਾਂ ਦੇ ਆਰਡਰ ਆਏ ਨੇਗੇ ਉਹ ਸੂਟ ਤੇ, ਹੋਰ ਮਤਲਬ ਹੋਰ ਕਲਰ ਤੇ ਵੀ ਬਣਵਾਏ ਨੇਗੇ, ਤੁਸੀਂ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਪਹਿਲਾ ਸੂਟ ਦੇਖੋ ਵੈਲਵਟ ਦੇ ਉੱਪਰ ਹੈਗਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਇਸ ਤਰ੍ਹਾਂ ਦੇਖੋ ਚਾਕ ਵਰਕ ਹੋਏ ਹੋਏ ਨੇ, ਕੰਮ ਹੈ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਸਾਰਾ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਜਿਹੜਾ ਘੇਰਾ ਵਰਕ ਹੋਇਆ ਹੋਇਆ, ਜਿਹੜਾ ਆਪਾਂ ਦਬਕਾ, ਮੋਤੀ, ਕੱਟ ਦਾਣਾ ਜਿੰਨਾ ਵੀ ਆਪਾਂ ਵਰਕ ਕਰਦੇ ਆ, ਸਾਰਾ ਮਤਲਬ ਵਧੀਆ ਮਟੀਰੀਅਲ ਲਾਉਂਦੇ ਆਂਗੇ, ਮਾੜਾ ਨਹੀਂ ਲਾਉਂਦੇ। ਚਾਹੇ ਆਪਣਾ ਹਜ਼ਾਰ ਦੋ ਹਜ਼ਾਰ ਰੁਪਇਆ ਰੇਟ ਵੱਧ ਭਾਵੇਂ ਹੋ ਜੇ ਵੀ, ਪਰ ਗਲਤ ਚੀਜ਼ ਨਹੀਂ ਦਵਾਂਗੇ ਕਦੇ ਵੀ ਤੁਹਾਨੂੰ। ਦੇਖੋ ਇਸ ਤਰ੍ਹਾਂ ਜਿਹੜੇ ਚਾਕ ਨੇਗੇ ਉਹ ਵਰਕ ਹੋਏ ਹੋਏ ਨੇਗੇ, ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ ਵੀ ਕਾਫੀ ਸੋਹਣਾ ਕੰਮ ਹੈ ਜਿਹੜਾ ਆਪਾਂ ਤਿਆਰ ਕੀਤਾ। ਇਸ ਤਰ੍ਹਾਂ ਜਿਹੜਾ ਹੈਗਾ ਗਲਾ ਬਣਿਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ, ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ ਇਦਾਂ। ਲਓ ਜੀ, ਕੰਮ ਤੁਹਾਨੂੰ ਪੂਰਾ ਸਫਾਈ ਤੇ ਮਿਲੂਗਾ, ਚਾਹੇ ਤੁਸੀਂ ਮਸ਼ੀਨ 'ਚ ਕਰਵਾਓ, ਚਾਹੇ ਤੁਸੀਂ ਹੈਂਡ ਦੇ ਵਿੱਚ ਕਰਵਾਓ। ਲਓ ਜੀ, ਦੇਖੋ ਕੰਮ, ਦੇਖੋ ਕੰਮ ਤੁਹਾਨੂੰ ਮੈਂ ਦੁਬਾਰਾ ਨੇੜੇ ਤੋਂ ਵੀ ਦਿਖਾ ਦਿੰਦੀ ਹਾਂ, ਕਿਉਂਕਿ ਕਾਫੀ ਭੈਣਾਂ ਨੇ ਫਿਰ ਹੈਂਡ ਵਰਕ ਦੇ ਜਿਹੜੇ ਆਰਡਰ ਦਿੰਦੇ ਨੇ ਹਨਾ, ਉਹਨਾਂ ਨੂੰ ਵੀ ਕੰਮ ਦਾ ਪਤਾ ਚੱਲ ਸਕੇ। ਲਓ ਜੀ, ਫਿਨਿਸ਼ਿੰਗ ਪੂਰੀ ਹੋਊਗੀ ਆਪਣੇ ਕੰਮ ਦੀ। ਦੇਖੋ ਇਸ ਤਰ੍ਹਾਂ ਦੋਨੇ ਚਾਕ ਵਰਕ ਹੋਏ ਹੋਏ ਨੇ। ਵੈਲਵਟ ਦੇ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਘੇਰਾ ਵਰਕ ਹੋਇਆ ਹੋਏਗਾ। ਦੇਖੋ ਜੀ, ਇਹਦੇ ਨਾਲ ਆਪਾਂ ਰੱਖਿਆ ਜੀ ਸ਼ਰਾਰਾ ਮਜੈਂਟਾ ਕਲਰ ਦਾ, ਜਿੱਦਾਂ ਆਹ ਪੇਸਟਿੰਗ ਪੱਟੀ ਲੱਗੀ ਹੋਈ ਹੈਗੀ ਤੇ ਉਦਾਂ ਦਾ ਹੀ ਆਪਾਂ ਰੱਖਾਂਗੇ ਦੁਪੱਟਾ। ਦੇਖੋ ਪੇਸਟਿੰਗ ਪੱਟੀ ਲਗਾ ਕੇ ਆਪਾਂ ਪੂਰਾ ਸੋਹਣਾ ਸੂਟ ਹੈ ਜਿਹੜਾ ਆਪਾਂ ਤਿਆਰ ਕੀਤਾ ਹੈਗਾ। ਲਓ ਜੀ, ਇਹਨੂੰ ਕੋਈ ਵੀ ਕਲਰ ਤੇ ਤੁਸੀਂ ਰੈਡੀ ਕਰਵਾ ਲਓ ਸੂਟ ਨੂੰ। ਲਓ ਜੀ, ਠੀਕ ਹੈ ਜੀ, ਕੋਈ ਵੀ ਕਲਰ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਜਿਹੜਾ ਮੇਰੇ ਤੋਂ WhatsApp ਤੇ ਤੁਸੀਂ ਕਨਫਰਮ ਕਰ ਲਿਓ। ਵੈਲਵਟ ਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ। ਤੁਸੀਂ ਸ਼ਰਟ ਆਪਾਂ ਰੱਖੀ ਵੈਲਵਟ ਦੀ, ਸ਼ਰਾਰਾ ਰੱਖਿਆ ਹੈਗਾ ਆਪਾਂ ਜਾਰਜਟ ਦਾ, ਪਿਓਰ ਜਾਰਜਟ ਦੇ ਉੱਪਰ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਸੂਟ ਨੇਗੇ ਜਿਹੜੇ। ਸਭ ਤੋਂ ਪਹਿਲਾਂ ਦੇਖੋ ਆਪਣੇ ਕੋਲੇ ਲਾਸਟ ਸੂਟ ਰਹਿ ਗਿਆ, ਚਨੌਨ ਸਿਲਕ ਦੇ ਉੱਪਰ ਸੂਟ ਹੈਗਾ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਰੈੱਡ ਸੂਟ ਦਿਖਾਇਆ, ਕੱਲ੍ਹ ਪਤਾ ਨਹੀਂ ਪਰਸੋਂ ਵਾਲੀ 'ਚ, ਤੇ ਉਹਦੇ ਨਾਲ ਦਾ ਇਹ ਸੂਟ ਹੈ ਮਜੈਂਟਾ ਕਲਰ, ਚਨੌਨ ਸਿਲਕ ਦਾ ਸੂਟ ਰਹੇਗਾ। ਦੇਖੋ ਜੀ, ਪ੍ਰਾਈਸ ਇਹਦਾ ਪੱਚੀ ਸੌ ਰਹੇਗਾ plus shipping, all over suit ਹੈ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਬਹੁਤ ਸੋਹਣਾ ਕਾਟਨ ਸਿਲਕ ਦਾ ਸਟੱਫ ਹੈਗਾ। ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈਗੀ, ਨਾਲ ਹੈਗੀ ਹੈ ਕਰੀਮ ਕਲਰ ਦੀ ਬਾਟਮ। ਇਹ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ, ਜਿੱਦਾਂ ਕਿ ਬਾਹਾਂ ਤੇ ਪੈਚ ਲੱਗ ਕੇ ਸਲਵਾਰ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ, ਸ਼ਰਟ ਤੇ ਕਰਵਾ ਲਓ ਚਾਹੇ। ਪ੍ਰਾਈਸ ਇਹਦਾ ਹੈਗਾ ਜੀ ਦੋ ਹਜ਼ਾਰ ਪਲੱਸ ਸ਼ਿਪਿੰਗ। ਇਸ ਤੋਂ ਬਾਅਦ ਆ ਜਾਊਗਾ ਜੀ ਪਿਓਰ ਕਰਸ਼ ਦਾ ਸੂਟ ਹੈਗਾ ਮੈਚਿੰਗ। ਲਓ ਜੀ, ਆਪਣੀਆਂ ਬੁਕਿੰਗਾਂ ਕਰ ਲਿਓ ਤੁਸੀਂ ਤੇ ਕਿਉਂਕਿ ਫਿਰ ਇਹ ਸੂਟ ਨਹੀਂ ਮਿਲਣੇ ਰਿਪੀਟ। ਬਹੁਤ ਸੋਹਣੀ ਕ੍ਰਸ਼ ਹੈ, ਬਿਲਕੁਲ ਲਾਈਟ weight crush ਹੈਗੀ। ਲਓ ਜੀ, ਦੇਖੋ, ਤੇ ਨਾਲ ਰਹੇਗੀ ਇਸ ਤਰ੍ਹਾਂ ਬਾਟਮ ਰਹੇਗੀ। ਸਾਢੇ ਤੇਈ ਸੌ ਇਹਦਾ ਪ੍ਰਾਈਸ ਰਹੇਗਾ। ਇਹਨੂੰ ਤੁਸੀਂ ਹੋਰ ਵੀ ਸੋਹਣਾ ਬਣਾ ਸਕਦੇ ਹੋਗੇ ਨਾਲ ਵਰਕ ਵਗੈਰਾ ਕਰਕੇ। ਇਸ ਤੋਂ ਬਾਅਦ ਹੈਗੇ ਆਪਣੇ ਕੋਲੇ ਪਿਓਰ ਜਾਰਜਟ ਦੀ, ਇਹਦੇ ਨਾਲ ਆਪਾਂ ਕਰੀਮ ਕਲਰ the off white salwar ਲਾਵਾਂਗੇ। ਆਪਾਂ ਪਹਿਲਾ ਸੂਟ ਇਹਦੇ ਵਿੱਚ ਤਿਆਰ ਵੀ ਕੀਤਾ ਮਸ਼ੀਨ ਵਰਕ 'ਚ, ਟੀਸਟਾ ਦੇ ਰਹੇ ਰਹੇਗਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਫੁੱਲ ਪਿਓਰ ਜਾਰਜਟ ਹੈਗੀ। ਕਲਰ ਬਹੁਤ ਸੋਹਣਾ, ਨਾ ਲਾਈਟ ਹੈ ਨਾ ਡਾਰਕ ਹੈ, ਬਹੁਤ ਸੋਹਣਾ ਕਲਰ ਹੈ, ਸੋਬਰ ਜਿਹਾ। ਬਾਟਮ ਤੁਸੀਂ ਇਹਦੇ ਨਾਲ ਪਿੰਕ ਮਜੈਂਟਾ ਕਲਰ ਦੀ ਵੀ ਲਗਾ ਸਕਦੇ ਹੋ। ਪਹਿਲਾਂ ਆਪਾਂ ਮਜੈਂਟਾ ਲਗਾਈ ਹੈਗੀ। ਜੇ ਤੁਸੀਂ ਜ਼ਿਆਦਾ ਡਾਰਕ ਨਹੀਂ ਪਾਉਣਾ ਹੈਗਾ ਤਾਂ ਤੁਸੀਂ ਆਫ ਵਾਈਟ ਕਲਰ ਦੀ ਵੀ ਇਹਦੇ ਨਾਲ ਬਾਟਮ ਹੈ ਜਿਹੜੀ, ਮਤਲਬ ਸਕਿਨ ਜਿਹਾ ਸ਼ੇਡ ਹੈਗਾ, ਉੱਦਾਂ ਦੀ ਵੀ ਲਗਾ ਸਕਦੇ ਹੋ। ਫੁੱਲ ਪਿਓਰ ਜਾਰਜਟ ਦਾ ਇਹ ਸੂਟ ਹੈਗਾ। ਮੈਚਿੰਗ ਸੂਟ ਤੁਹਾਨੂੰ ਪੱਚੀ ਸੌ ਮਿਲੂਗਾ। ਇਹ ਟੀਸਟਾ ਦੀ ਟੀਸਟਾ ਦਾ ਹੈਗਾ ਇਹ ਵਾਲਾ। ਲਓ ਜੀ, ਇਸ ਤੋਂ ਬਾਅਦ ਬਹੁਤ ਸੋਹਣੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ ਤੇ ਰਿਪੀਟ ਦੇ ਵਿੱਚ ਨੇਗੇ। ਤੁਸੀਂ ਆਲ ਓਵਰ ਲੈਣਾਗਾ ਤਾਂ ਤਿੰਨ ਹਜ਼ਾਰ ਪ੍ਰਾਈਸ ਹੈ, ਟੀਸਟਾ ਦਾ ਰਹੇਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਜੇ ਤੁਸੀਂ ਮੈਚਿੰਗ ਲੈਣਾ ਤਾਂ ਪੱਚੀ ਸੌ ਪ੍ਰਾਈਸ ਹੈ ਇਹਦਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਇਹਨਾਂ ਨੂੰ ਤੁਸੀਂ ਰੈਡੀ ਕਰਵਾਓਗੇ, ਬਹੁਤ ਜ਼ਿਆਦਾ ਸੋਹਣੇ। ਫਰੋਕ ਬਣਵਾਓ, ਡਰੈਸਿਸ ਬਣਵਾਓ ਇਹਨਾਂ ਦੀਆਂ, ਹਨਾ, ਸਲਵਾਰ ਸੂਟ ਬਣਵਾਓ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋਣਗੇ। ਦੋ ਸੂਟ ਨੇਗੇ ਤੇ ਬਹੁਤ ਜ਼ਿਆਦਾ ਰਿਪੀਟ ਇਹ ਡਿਜ਼ਾਈਨ ਆਪਣਾ ਚੱਲਿਆਗਾ ਹੁਣ ਤੱਕ, ਕਾਫੀ ਸੂਟ ਇਹਦੇ ਨਾਲ ਦੇ ਸੇਲ ਹੋਈ ਜਾਂਦੇ ਨੇਗੇ। ਇਸ ਤੋਂ ਬਾਅਦ ਆ ਜਾ ਆ ਜਾਊਗਾ ਜੀ ਬਰਬਰੀ ਦਾ ਸੂਟ ਹੈਗਾ, ਚਿਨਾਰ ਬਰਬਰੀ ਦਾ ਸੂਟ ਹੈ। ਦੇਖੋ ਜੀ, ਸਟੈਂਪ ਹੈਗੀ ਹੈਗੀ, ਨਾਲ ਟੈਗ ਲੱਗਿਆ ਹੋਇਆ ਹੈਗਾ। ਲਓ ਜੀ, ਇਹ ਰਹੇਗੀ ਜੀ ਸ਼ਰਟ, ਪਲੱਸ ਇਹਦੇ ਨਾਲ ਫੁੱਲ ਪਿਓਰ ਦੀ ਜਿਹੜੀ ਸਲਵਾਰ ਹੈਗੀ ਤੇ ਨਾਲ ਹੈਗਾ ਬਰਬਰੀ ਦਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਖੁੱਲ੍ਹਾ ਡੁੱਲਾ। ਇਹ ਤੇ ਤੁਸੀਂ ਲੇਸਿਸ ਵਗੈਰਾ ਦੀ ਫਿਨਿਸ਼ਿੰਗ ਕਰਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਰਹੇਗਾ ਇਹਦਾ ਤਿੰਨ ਹਜ਼ਾਰ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ।
ਇਸ ਤੋਂ ਬਾਅਦ ਆ ਜਾਣਗੇ ਜੀ ਕਲੀਰੇ ਦੇ ਸੂਟ ਨੇਗੇ। ਕਾਫੀ ਸੂਟ ਇਹਦੇ ਨਾਲ ਦੇ ਸੇਲ ਕੀਤੇ ਨੇ। ਬਲੈਕ ਇਸ ਤਰ੍ਹਾਂ ਸ਼ਰਟ ਰਹੂਗੀ ਤੇ ਨਾਲ ਰਹੇਗੀ ਬਲੈਕ ਬਾਟਮ ਪਲੱਸ ਦੁਪੱਟਾ। ਇਹਦਾ ਪ੍ਰਾਈਸ ਵੀ ਰਹੇਗਾ ਜੀ ਤਿੰਨ ਹਜ਼ਾਰ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ, ਟੈਬੀ ਦਾ ਦੁਪੱਟਾ ਹੈਗਾ, ਦੇਖੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੂਟ। ਸਟ੍ਰੇਟ ਸਲਵਾਰ ਬਣਾਓ, ਕਾਫੀ ਜ਼ਿਆਦਾ ਜਿਹੜਾ ਸੂਟ ਹੈ ਇਹ ਬਣੂਗਾ। ਇਸ ਤੋਂ ਬਾਅਦ ਦੂਜਾ ਕਲਰ ਇਹਦੇ ਵਿੱਚ ਪੀਚ ਕਲਰ ਹੈਗਾ। ਇਸ ਤਰ੍ਹਾਂ ਇਹਦੀ ਸ਼ਰਟ ਰਹੂਗੀ, ਤੁਸੀਂ ਚੈੱਕ ਕਰ ਸਕਦੇ ਹੋਗੇ ਇਹ ਵਾਲੀ, ਤੇ ਨਾਲ ਹੈਗੀ ਹੈ ਜੀ ਬਾਟਮ, ਤੇ ਨਾਲ ਹੀ ਬਾਟਮ ਦਾ ਸਟੱਫ ਸੀਗਾ। ਤੇ ਇਹ ਟੈਬੀ ਦੀ, ਪਿਓਰ ਟੈਬੀ ਦੇ ਸੂਟ ਨੇਗੇ ਤੇ ਨਾਲ ਹੀ ਟੈਬੀ ਦਾ ਦੁਪੱਟਾ ਰਹੇਗਾ। ਬਹੁਤ ਜ਼ਿਆਦਾ ਸੋਹਣਾ, ਦੇਖੋ ਤੁਸੀਂ ਪ੍ਰਿੰਟ ਵਗੈਰਾ ਕਾਫੀ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ ਤੇ ਸ਼ੇਡ ਵੀ ਸੋਹਣੇ ਨੇਗੇ। ਤੇ ਤੁਸੀਂ ਇਦਾਂ ਦੀ ਲੈਸ ਲਗਵਾ ਸਕਦੇ ਹੋਗੇ ਗ੍ਰੇ ਕਲਰ ਦੀ, ਫਿਨਿਸ਼ਿੰਗ ਹੋ ਜੂਗੀ, ਦੁਪੱਟਾ ਸੋਹਣਾ ਲੱਗਣ ਲੱਗ ਜੂਗਾ ਮਤਲਬ। ਲਓ ਜੀ, ਕੋਈ ਵੀ ਤੁਹਾਨੂੰ ਪ੍ਰਿੰਟ ਸੂਟ ਦੇ ਵਿੱਚੋਂ ਡਿਜ਼ਾਈਨ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ ਹੈਗਾ, ਤਾਂ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਦੇ ਸਕਦੇ ਹੋਗੇ। ਆਪਣਾ WhatsApp ਦਾ ਨੰਬਰ ਮੈਂਸ਼ਨ ਕੀਤਾ ਹੋਇਆ, ਉੱਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰਕੇ ਸੇਮ ਸੂਟ ਜਿਹੜੇ ਨੇਗੇ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋਗੇ। ਆਪਣੇ ਕੋਲੇ ਮਾਰਚ ਅਪ੍ਰੈਲ ਤੱਕ ਦੀਆਂ ਬੁਕਿੰਗਾਂ ਨੇ ਮੈਰਿਜ ਦੀਆਂ। ਮੈਰਿਜ ਵਾਲੇ ਸੂਟ ਚੱਲ ਰਹੇ ਨੇ। ਹੌਲੀ ਹੌਲੀ ਜਿੱਦਾਂ ਜਿੱਦਾਂ ਰੈਡੀ ਹੋ ਕੇ ਆਉਣਗੇ, ਮੈਂ ਤੁਹਾਨੂੰ ਆਪਾਂ ਵੀਡੀਓ ਪਾਉਂਦੇ ਰਹਾਂਗੇ। ਤੁਸੀਂ ਉਹਨਾਂ ਦੇ ਵਿੱਚੋਂ ਵੀ ਸੂਟ ਤਿਆਰ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਡਿਜ਼ਾਈਨ ਆਪਣਾ ਸ਼ੇਅਰ ਕਰਕੇ ਜਿਹੜਾ ਸੂਟ ਨੇਗੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਮਸ਼ੀਨ ਦੇ ਵਿੱਚ ਕਰਵਾਉਣਾ ਹੈਗਾ, ਕੋਈ ਵੀ ਤੁਹਾਡਾ ਸਿਲਾਈ ਵਾਲਾ ਡਿਜ਼ਾਈਨ ਹੈ, ਕੋਈ ਵੀ ਤੁਹਾਡਾ ਹੈਂਡ ਵਾਲਾ ਡਿਜ਼ਾਈਨ ਹੈ, ਆਰੀ ਵਾਲਾ, ਬਾਦਲਾ, ਆਪਾਂ ਹਰ ਤਰ੍ਹਾਂ ਦਾ ਜਿਹੜਾ ਕੰਮ ਹੈਗਾ, ਹਰ ਤਰ੍ਹਾਂ ਦੇ ਵਰਕਰ ਨੇ ਵਰਕਰ ਨੇਗੇ ਜਿਹੜੇ ਅਵੇਲੇਬਲ ਨੇਗੇ, ਆਪਣੇ ਕੋਲੇ ਹੈਗੇ ਨੇਗੇ, ਤੁਸੀਂ ਉਸ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋਗੇ। ਲਓ ਜੀ, ਮੈਂ ਦੁਬਾਰਾ ਫੇਰ ਹੈਂਡ ਦਾ ਸੂਟ ਦਿਖਾ ਦਿੰਨੀ ਹੈਗੀ। ਤੇ ਇਸ ਤਰ੍ਹਾਂ ਇਹ ਬਣਿਆ ਹੋਇਆ, ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਤੁਹਾਨੂੰ ਕੰਮ ਜਿਹੜਾ ਨੀਟ ਐਂਡ ਕਲੀਨ ਮਿਲੂਗਾ। ਦੇਖੋ ਕੱਲੀ ਕੱਲੀ ਚੀਜ਼ ਆਪਣਾ ਕੱਟ ਦਾਣਾ, ਮੋਤੀ, ਦਬਕਾ ਸਾਰਾ ਚਿਣਿਆ ਪਿਆ ਹੈਗਾ। ਫਿਨਿਸ਼ਿੰਗ ਪੂਰੀ ਹੋਊਗੀ ਕੰਮ ਦੀ, ਚਾਹੇ ਤੁਹਾਡੇ ਦੋ ਪੈਸੇ ਵੱਧ ਲੱਗ ਜਾਣ, ਪਰ ਸੂਟ ਹੈ ਜਿਹੜਾ ਤੁਹਾਨੂੰ ਪੂਰਾ ਤਸੱਲੀ ਬਖਸ਼ ਮਿਲੂਗਾ, ਸਿਲਾਈ ਪੱਖੋਂ ਵੀ, ਕਢਾਈ ਪੱਖੋਂ ਵੀ, ਫੈਬਰਿਕ ਪੱਖੋਂ ਵੀ। ਲਓ ਜੀ, ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਹਦੇ ਨਾਲ ਆਪਾਂ ਰੱਖਿਆ ਸ਼ਰਾਰਾ। ਤੁਸੀਂ ਇਹ ਸਲਵਾਰ ਸੂਟ ਵੀ ਬਣਾ ਸਕਦੇ ਹੋ, ਸ਼ਰਾਰਾ ਵੀ ਬਣਾ ਸਕਦੇ ਹੋ, ਪਲਾਜੋ ਸੂਟ ਵੀ ਬਣਾ ਸਕਦੇ ਹੋਗੇ। ਜਿਵੇਂ ਦਾ ਵੀ ਤੁਸੀਂ ਚਾਹੋ ਉਵੇਂ ਦਾ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਜਿਹੜੀ ਵੀਡੀਓ ਹੈ ਕਿ ਪਸੰਦ ਆਈ ਹੋਊਗੀ, ਸੂਟ ਤੁਹਾਨੂੰ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਆਪਾਂ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।